ਆ ਸੇਖ ਮੈਂ ਆਉਣ ਡਿਆ ਬਸ, ਖਲੋਤਿਆਂ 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 ਖਲੋਣਾ ਬਸ।
ਸ਼ਿਕਾਇਤ ਕਰਾਂ।
ਕਰ ਲਾ, ਕਰ ਲਾ, ਕਰ ਲਾ।
ਇਹਨਾਂ ਨੇ ਨਾਂ ਕਟਵਾਇਆ ਮੇਰਾ ਗਰਾਂਟ ਚਲੋ ਆਂਦੇ ਨਾਂ ਆਇਆ ਆਇਆ ਤੁਹਾਡਾ ਨਾਂ ਆਇਆ।
ਕਰ ਲਾ।
ਜ਼ੋਨ ਨੰਬਰ ਸੱਤ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਹਨ ਸਰਦਾਰ ਬਲਜੀਤ ਸਿੰਘ ਸੋਨੂ ਸਰਪੰਚ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, ਝਾੜੂ, ਝਾੜੂ। ਇਲਾਕਾ ਨਿਵਾਸੀਓ, ਚੌਦਾਂ ਤਰੀਕ ਵਾਲੇ ਦਿਨ ਐਤਵਾਰ ਨੂੰ ਨਹਾ ਧੋ ਕੇ, ਪੀ ਕੇ ਚਾਹ ਦਾ ਕੱਪ, ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਦਿਓ, ਠੱਪ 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 ਠੱਪ। ਸਰਦਾਰ ਬਲਜੀਤ ਸਿੰਘ ਸੋਨੂ ਸਰਪੰਚ ਨੂੰ ਪਿੰਡ ਸੋਹਲ ਨੂੰ ਕਾਮਯਾਬ ਕਰੋ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, ਝਾੜੂ, ਝਾੜੂ। ਸਰਦਾਰ ਬਲਜੀਤ ਸਿੰਘ ਜੀ ਸੋਨੂ ਸਰਪੰਚ ਪਿੰਡ ਸੋਹਲ ਪੜ੍ਹੇ ਲਿਖੇ ਅਤੇ ਸੂਝਵਾਨ ਕੈਂਡੀਡੇਟ ਹਨ, ਗਰੀਬਾਂ ਦੇ ਹਮਦਰਦ, ਹਰ ਇੱਕ ਦੀ ਗੱਲ ਬੜੇ ਪਿਆਰ ਨਾਲ ਸੁਣਦੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਝਾੜੂ, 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 ਝਾੜੂ।
ਜਗਰੂਪ ਸਿੰਘ ਸੇਖਵਾਂ
ਜਿੰਦਾਬਾਦ, ਝਾੜੂ ਨੂੰ ਕਾਮਯਾਬ ਕਰੋ।
ਜਿੰਦਾਬਾਦ। ਸੋਨੂ ਸਾਹਿਬ, ਜਿੰਦਾਬਾਦ। ਸੋਨੂ ਸਾਹਿਬ ਜਿੰਦਾਬਾਦ। ਸੋਨੂ ਸਾਹਿਬ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ ਤੇਰੀ ਸੋਚ ਤੇ ਬਾਜੋ ਠੋਕੇ
ਪਹਿਰਾ ਦਵਾਂਗੇ ਠੋਕ ਕੇ।
ਜਗਰੂਪ ਸਿੰਘ ਸੇਖਵਾਂ ਤੇਰੀ ਸੋਚ ਤੇ
ਪਹਿਰਾ ਦਵਾਂਗੇ ਠੋਕ ਕੇ।
ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ
ਉਹ ਰਹਿਣ ਦੇ, ਉਹ ਨਹੀਂ ਹੁੰਦਾ, ਉਹ ਨਹੀਂ, ਉਹ ਨਹੀਂ
ਆ ਇੱਕ ਦੇ ਆ ਇੱਕ ਦੇ ਗਾੜੀ ਤੇ ਫੜਾ ਦਿਓ ਇੱਕ। ਦੀਪ ਸਿੰਘ ਸੰਧੂ ਬੋਲੋ, ਦੀਪ ਸਿੰਘ ਸੰਧੂ ਜਿੰਦਾਬਾਦ। ਦੀਪ ਸਿੰਘ ਸੰਧੂ ਜਿੰਦਾਬਾਦ। ਦੀਪ ਸੰਧੂ। ਖਾਣਾ ਪੀਣਾ ਨਹੀਂ ਕਿਆ ਕੋ? ਖਾਣਾ ਪੀਣਾ ਨਹੀਂ ਕੋ? ਖਾਣਾ ਪੀਣਾ ਨਹੀਂ ਕੋ?
ਸਰਪੰਚ ਸਾਹਿਬ ਨੂੰ ਬਿਠਾ ਦਿਓ ਨਾਲ, ਸਰਪੰਚ ਸਾਹਿਬ ਨੂੰ ਚੜਾਓ।
ਐ ਸਾਹਿਬ ਚੜੋ।
ਸਰਪੰਚ ਸਾਹਿਬ ਨੂੰ ਬਿਠਾਓ ਯਾਰ, ਸਰਪੰਚ ਸਾਹਿਬ ਨੂੰ ਕਰੋ ਤਾਂ, ਸਰਪੰਚ ਸਾਹਿਬ ਨੂੰ ਕਰੋ। ਹੋਰ ਭਾਜੀ ਠੀਕ ਆ? ਠੀਕ ਠਾਕ। ਉਹ ਡਿਊਟੀ ਦੇ ਨਾ ਭਾਜੀ, ਭਾਜੀ ਤੇਜ਼ਾ ਸਿੰਘ ਨੂੰ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਕਲਿਆਣਪੁਰ ਦੀ ਸਾਧ ਸੰਗਤ ਦੇ ਚਰਨ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਜਿਵੇਂ ਕਿ ਤੁਹਾਨੂੰ ਪਤਾ ਕਿ ਤੁਹਾਡੇ ਨਗਰ ਵਿੱਚ ਸਰਦਾਰ ਜਗਰੂਪ ਸਿੰਘ ਸੇਖਵਾਂ ਵੱਲੋਂ ਚੌਂਤੀ ਘਰ ਜਿਹੜੇ ਪਹਿਲੇ ਕੱਚੇ ਸੀ, ਉਹ ਪੱਕੇ ਕੀਤੇ ਗਏ ਆ। ਜੋ ਵੱਡੇ ਪੱਧਰ ਤੇ ਚੌਂਤੀ ਘਰ ਕੱਚੇ ਸੀ, ਉਹ ਪੱਕੇ ਕੀਤੇ ਗਏ ਆ। ਕਾਫੀ ਹੋਰ ਗ੍ਰਾਂਟਾਂ ਪਿੰਡ ਵਾਸਤੇ ਆਪਾਂ ਲੈ ਕੇ ਆਏ ਆ, ਵੱਡੇ ਪੱਧਰ ਤੇ ਕੰਮ ਕਰਦੇ ਪਏ ਆ। ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਆ, ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਸਾਡੇ ਵੱਡੇ ਵੀਰ ਸੋਨੂ ਸੋਹਲ ਸਰਪੰਚ ਸਾਹਿਬ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ, ਤੇ ਆਪਾਂ ਚੌਦਾਂ ਤਰੀਕ ਨੂੰ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਵਾ। ਜਗਰੂਪ ਸਿੰਘ ਸੇਖਵਾਂ ਜਿੰਦਾਬਾਦ, ਜਗਰੂਪ ਸਿੰਘ ਸੇਖਵਾਂ ਜਿੰਦਾਬਾਦ, ਸੋਨੂ ਸੋਹਲ।
ਸਤਿਕਾਰਯੋਗ ਸਾਥੀਓ, ਜਿਵੇਂ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਵਿਕਾਸ ਦੇ ਕਾਰਜ ਕਰਵਾਏ ਆ, ਤੋ ਸਾਡੇ ਪਿੰਡ ਲਈ ਵੀ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਵਾ ਉਹ ਇਹਨਾਂ ਨੇ ਪਾਸ ਕੀਤੀਆਂ ਨੇ। ਜਿਸ ਤਰ੍ਹਾਂ ਸਾਡੇ ਬਹੁਤ ਵੱਡੀ ਮੁਸ਼ਕਲ ਸੀਗੀ ਪਾਣੀ ਦੀ, ਉਹਦੇ ਲਈ ਇਹਨਾਂ ਨੇ ਸਾਨੂੰ ਆਸ਼ਵਾਸਨ ਦਿਖਾਇਆ ਦਵਾਇਆ ਹੈ ਕਿ ਸੀਵਰੇਜ ਦਾ ਕੰਮ ਔਰ ਇਸ ਤੋਂ ਇਲਾਵਾ ਗਲੀਆਂ ਨਾਲੀਆਂ ਦਾ ਕੰਮ ਚੱਲ ਰਿਹਾ ਹੈ, ਕੱਚੇ ਘਰਾਂ ਦੇ ਕਾਫੀ ਕੰਮ ਹੋ ਗਿਆ ਹੈ, ਹੋਰ ਗ੍ਰਾਂਟਾਂ ਮਨਜ਼ੂਰ ਹੋਈਆਂ ਨੇ। ਤੋ ਇਹਨਾਂ ਦੀ ਇਹ ਸਖਤ ਮਿਹਨਤ ਇਹ ਵਿਕਾਸ ਦੇ ਲੈ ਕੇ ਤੇ ਇਹਨਾਂ ਅੱਧਾ ਰਨ ਜਿੱਤ ਲਿਆ ਹੈ। ਬਲਾਕ ਸੰਮਤੀ ਦੀ ਜਿਹੜੀ ਸੀਟ ਹੈ ਉਹ ਨਿਰਵਿਰੋਧ ਚੁਣੀ ਗਈ ਹੈ ਔਰ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਮੈਂਬਰ ਹੈ ਉਹ ਤੁਹਾਡੀ ਜਾਣਕਾਰੀ ਵਾਸਤੇ ਮੈਂ ਦੱਸ ਦਿਆਂ ਕਿ ਇਹ ਮੇਰੇ ਸਟੂਡੈਂਟ ਹੈ ਸੋਨੂ ਸੋਹਲ ਜੀ। ਸੋ ਇਹ ਸਾਡਾ ਕੋਈ ਵੀ ਆਖਾ ਨਹੀਂ ਮੋੜਨਗੇ, ਵਿਕਾਸ ਸੰਬੰਧੀ ਜੋ ਵੀ ਅਸੀਂ ਮੰਗ ਰੱਖਾਂਗੇ ਇਹ ਪੂਰੀ ਕਰਨਗੇ। ਸੋ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਅਸੀਂ ਅਸੀਂ ਇਹਨਾਂ ਨੂੰ ਆਪਣਾ ਕੀਮਤੀ ਵੋਟ ਦੇ ਕੇ ਤੇ ਪਿੰਡ ਦੇ ਵਿਕਾਸ ਦੇ ਲਈ ਆਪਣਾ ਜਿਹੜਾ ਹੈ ਕੀਮਤੀ ਵੋਟ ਇਹਨਾਂ ਨੂੰ ਦੇਣਾ ਹੈ। ਸੋ ਇਹ ਮੇਰੀ ਬੇਨਤੀ ਹੈ, ਇਹਦੇ ਲਈ ਅਸੀਂ ਦਿਨ ਰਾਤ ਇੱਕ ਕਰਕੇ ਤੇ ਘਰੋਂ ਘਰੀ ਜਾ ਕੇ ਵੀ ਬੇਨਤੀ ਕਰਾਂਗੇ। ਜਿੰਨੇ ਕਿ ਮੇਰੇ ਪੰਚਾਇਤ ਦੇ ਸਾਥੀ ਇੱਥੇ ਆਏ ਆ ਔਰ ਜਿਹੜੀਆਂ ਭੈਣਾਂ ਮੇਰੀਆਂ ਖੜੀਆਂ ਨੇ, ਇਹ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਹਨਾਂ ਨੂੰ ਜਿਤਾ ਕੇ ਤੇ ਆਪਣੇ ਪਿੰਡ ਦਾ ਵਿਕਾਸ ਕਰਨਾ ਹੈ। ਧੰਨਵਾਦ ਜੀ। ਸੇਖਵਾਂ ਸਾਹਿਬ ਬੋਲਣਗੇ ਹੁਣ।
ਬਹੁਤ ਹੀ ਸਤਿਕਾਰਯੋਗ ਪਿੰਡ ਕਲਿਆਣ ਪੁਰ ਦੇ ਨਗਰ ਵਾਸੀਓ, ਫਤਿਹ ਦੀ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਕਲਿਆਣ ਪੁਰ ਜੋੜ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਲਾਕ ਸੰਮਤੀ ਦੇ ਗੁਰਦੀਪ ਸਿੰਘ ਸੰਧਵਾਂ ਬਿਨਾਂ ਮੁਕਾਬਲਾ ਜਿੱਤ ਕੇ ਜਿਹੜਾ ਵਾ ਬਲਾਕ ਸੰਮਤੀ ਦੇ ਮੈਂਬਰ ਬਣ ਗਏ ਨੇ। ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਔਰ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਬਲਜੀਤ ਸਿੰਘ ਸੋਨੂ ਸੋਹਲ ਜੀ ਚੋਣ ਮੈਦਾਨ ਦੇ ਵਿੱਚ ਨੇ, ਤਗੜੇ ਹੋ ਕੇ ਇਹਨਾਂ ਦਾ ਸਾਥ ਦਿਓ ਤੇ ਬਾਂਹ ਜੋ ਤੁਹਾਡੇ ਪਿੰਡ ਵਾਸਤੇ ਡਿਵੈਲਪਮੈਂਟ ਦੀ ਗੱਲ ਹੋਊਗੀ, ਤੁਹਾਡੇ ਸਰਪੰਚ ਬੜੇ ਪੜ੍ਹੇ ਲਿਖੇ ਆ, ਪੰਚਾਇਤ ਬੜੀ ਵਧੀਆ, ਸਾਡੇ ਵਰਕਰ ਬਹੁਤ ਵਧੀਆ ਨੇ ਇਸ ਪਿੰਡ ਦੇ, ਤੇ ਮੈਨੂੰ ਪੂਰਨ ਆਸ ਆ ਕਿ ਤੁਸੀਂ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਉਹ ਦਰਜ ਕਰੋਗੇ। ਚੋਣ ਨਿਸ਼ਾਨ ਝਾੜੂ ਦੇ ਉੱਤੇ ਮੋਹਰਾਂ ਲਾ ਕੇ ਸੋਨੂ ਸੋਹਲ ਜੀ ਸਰਪੰਚ ਸਾਹਿਬ ਨੂੰ ਵੱਡੀ ਲੀਡ ਨਾਲ ਇੱਥੋਂ ਜਿਤਾ ਕੇ ਘੱਲੋਗੇ। ਤੇ ਗਾਂਹ ਪਹਿਲੋਂ ਵੀ ਕੰਮ ਤੁਹਾਡੇ ਪਿੰਡ ਦੇ ਵੇਖੋ, ਮੁਹੱਲਾ ਕਲੀਨਿਕ ਸਭ ਤੋਂ ਪਹਿਲੋਂ ਤੁਹਾਡੇ ਪਿੰਡ ਨੂੰ ਮਿਲਿਆ। ਫਿਰ ਸਰਪੰਚ ਸਾਹਿਬ ਨੇ ਹੁਣ ਸੀਵਰੇਜ ਦਾ ਪ੍ਰੋਜੈਕਟ ਬਣਾਇਆ ਵਾ, ਸੀਵਰੇਜ ਵੀ ਤੁਹਾਡੇ ਚਾਰਾਂ ਪੰਜਾਂ ਪਿੰਡਾਂ ਦਾ ਹੀ ਸੀਵਰੇਜ ਦਾ ਵੀ ਕੰਮ ਕਰ ਦੇਣ ਲੱਗੇ ਆ। ਚੌਂਤੀ ਘਰ ਜਿਹੜੇ ਆ ਉਹ ਪੱਕੇ ਗ੍ਰਾਂਟ ਮਨਜ਼ੂਰ ਹੋ ਗਈ ਆ, ਤੇ ਜਿਹੜੇ ਰਹਿ ਗਏ ਆ ਉਹ ਵੀ ਜਿਹੜੇ ਆ ਮਨਜ਼ੂਰ ਹੋ ਜਾਣਗੇ। ਇੱਕ ਇੱਕ ਕੰਮ ਜਿਹੜਾ ਸੜਕਾਂ ਦਾ ਵੀ ਜਾਲ ਵਿਛਾਇਆ ਜਾ ਰਿਹਾ, ਸੜਕਾਂ ਦੀ ਰਿਪੇਅਰ ਹੋ ਰਹੀ ਆ, ਸੜਕਾਂ ਨੂੰ ਚੌੜਿਆ ਕੀਤਾ ਜਾ ਰਿਹਾ। ਵਧੀਆ ਢੰਗ ਨਾਲ ਤੁਹਾਡੇ ਵਿਕਾਸ ਦੇ ਕੰਮ ਹੋਣਗੇ। ਕਿਸੇ ਗੱਲ ਦੀ ਅਸੀਂ ਕੋਈ ਕਮੀ ਤੁਹਾਡੇ ਨਗਰ ਨੂੰ ਨਹੀਂ ਆਉਣ ਦਿਆਂਗੇ।
ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ ਜਿੰਦਾਬਾਦ।
ਬਸ ਇੱਕੋ ਹੀ ਤੁਹਾਨੂੰ ਅਪੀਲ ਆ ਕਿ ਤਗੜੇ ਹੋ ਕੇ ਆਮ ਆਦਮੀ ਪਾਰਟੀ ਦੀ ਇੱਥੋਂ ਜਿੱਤ ਦਰਜ ਕਰੋ। ਔਰ ਡੇਢ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਗੁਰੂ ਸਾਹਿਬ ਕਿਰਪਾ ਕਰਨ ਗਾਂਹ ਵੀ ਆਪ ਪਾਰਟੀ ਦੀ ਸਰਕਾਰ ਆਉਣੀ ਹੈ, ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ। ਸੋ ਤਗੜੇ ਹੋ ਕੇ ਆਪਾਂ ਕੈਂਡੀਡੇਟ ਨੂੰ ਜਿਤਾਈਏ ਤੇ ਡੇਢ ਸਾਲ ਆਪਣੇ ਮਨਮਰਜ਼ੀ ਦੇ ਕੰਮ ਲਈਏ। ਸੋ ਮੈਂ ਸਰਪੰਚ ਸਾਹਿਬ ਦਾ, ਸਾਰੀ ਕਲਿਆਣ ਪੁਰ ਦੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਰੋਡ ਸ਼ੋਅ ਦੇ ਵਿੱਚ ਹਾਜ਼ਰੀ ਭਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਲੋਮੀਟਰ ਤੇ ਮੇਰਾ ਪਿੰਡ ਹੈ ਸੋਹਲ, ਤੇ ਤਗੜੇ ਹੋ ਕੇ ਆਪਣਾ ਕੀਮਤੀ ਵੋਟ ਪਾ ਕੇ ਮੈਨੂੰ ਜਿਤਾਓ। ਬਾਕੀ ਮੈਂ ਜਿਹਦੇ ਨਾਲ ਖੜਦਾ ਆ ਖੜਦਾ ਆ, ਤੁਹਾਨੂੰ ਇਸ ਗੱਲ ਦਾ ਪਤਾ ਹੀ ਆ। ਤੇ ਜਗਰੂਪ ਸਿੰਘ ਸੇਖਵਾਂ ਜੀ ਹਲਕਾ ਇੰਚਾਰਜ ਸਾਡੇ ਜਿਹੜੇ ਬਹੁਤ ਵਧੀਆ ਬੰਦੇ ਨੇ, ਜਿਹੜੇ ਆਪ ਹੀ ਕੰਮ ਕਰੀ ਜਾਂਦੇ ਨੇ। ਤੇ ਜੇ ਕੋਈ ਉੱਨੀ ਇੱਕੀ ਤੁਹਾਡੇ ਵਿਕਾਸ ਦੀ ਰਹਿ ਜੂਗੀ, ਨਾਲ ਅਸੀਂ ਵੀ ਜ਼ੋਰ ਮਾਰ ਦਾਂਗੇ, ਕਿਉਂਕਿ ਸਰਪੰਚ ਸਾਹਿਬ ਤੁਹਾਡੇ ਜਿਹੜੇ ਆ ਮੇਰੇ ਟੀਚਰ ਵੀ ਰਹੇ, ਗੁਰੂ ਵੀ ਨੇ, ਤੇ ਉਹਨਾਂ ਦਾ ਅਸੀਂ ਸਤਿਕਾਰ ਬਹੁਤ ਕਰਦੇ ਆ। ਤਗੜੇ ਹੋ ਕੇ ਮੇਰੇ ਵੀਰ ਜ਼ੋਰ ਲਾ ਕੇ ਇੱਥੋਂ ਆਪਣਾ ਪਿੰਡ ਜਿਤਾ ਕੇ ਘੱਲੋ, ਕਿਉਂਕਿ ਜਿਹੜੇ ਪਹਿਲਾਂ ਬੰਦੇ ਹੁੰਦੇ ਸੀਗੇ, ਪਾਰਟੀਆਂ ਸੀਗੀਆਂ, ਉਹਨਾਂ ਦੇ ਕੈਂਡੀਡੇਟ ਤੁਸੀਂ ਵੇਖੇ ਆ, ਪਰ ਆਪਾਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਅੜਾਂਗੇ ਤੁਹਾਡੇ ਨਾਲ ਅੜਾਂਗੇ, ਜਿਹੜਾ ਕੰਮ ਕਹੋਗੇ ਦਿਨ ਰਾਤ ਚੌਵੀ ਘੰਟੇ ਆਪਾਂ ਹਾਜ਼ਰ ਆ। ਇਹਨਾਂ ਕੋਲ ਕਹਿ ਕੇ ਮੈਂ ਜਾਜਕਾਂ। ਵਾਹਿਗੁਰੂ ਜੀ ਕਾ ਖਾਲਸਾ।
ਸੋਨੂ ਸੋਲ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਗਰੂਪ ਸਿੰਘ ਸੇਖਵਾਂ।